ਸੋ ਮੇਨ ਪਹਿਲਾਂ ਤਾਂ ਕੱਲ੍ਹ ਨੂੰ ਪਤਾ ਲੱਗਾ ਸੀ ਇੱਥੇ ਥੋੜ੍ਹਾ ਜਿਹਾ ਝਗੜਾ ਹੋਇਆ ਰਾਤ ਨੂੰ, ਕਿਸੇ ਨੇ ਸ਼ਰਾਬ ਪੀ ਕੇ ਇੱਥੇ ਝਗੜਾ ਕੀਤਾ ਕੰਟੀਨ 'ਤੇ।
ਹੂੰ ਹੂੰ
ਤੇ ਅੱਜ ਫਿਰ ਸਵੇਰੇ ਅਸੀਂ ਆ ਕੇ ਇੱਥੇ ਸਾਰਾ ਚੈੱਕ ਕੀਤਾ ਵਾ।
ਹੂੰ
ਤਕਰੀਬਨ ਤਿੰਨਾਂ ਕੰਟੀਨਾਂ 'ਤੇ ਸ਼ਰਾਬ ਦੀਆਂ ਬੋਤਲਾਂ ਵੀ ਮਿਲੀਆਂ ਨੇ ਔਰ ਕਾਫੀ ਹੋਰ ਵੀ ਪੁੱਠਾ ਸਿੱਧਾ ਸਮਾਨ ਮਿਲਿਆ ਵਾ ਜਿਹੜਾ ਉੱਥੇ ਨਹੀਂ ਹੋਣਾ ਚਾਹੀਦਾ।
ਹੂੰ ਹੂੰ ਜੀ ਸਰ, ਇੱਕ ਚੀਜ਼ ਹੋਰ ਹੈ, ਪਤਾ ਲੱਗਾ ਕਿ ਦੋ ਕੰਟੀਨਾਂ ਦੀ ਲਿਸਟ ਜਾਰੀ ਕੀਤੀ ਹੋਈ ਹੈ, ਘੱਟੋ ਘੱਟ ਤਿੰਨ ਤੋਂ ਚਾਰ ਜੋ ਕੰਟੀਨਾਂ ਚੱਲ ਰਹੀਆਂ, ਉਹਦੇ ਬਾਰੇ ਕੀ ਕਹਿਣਾ?
ਚਾਰ ਕੰਟੀਨਾਂ ਚਾਰ ਕੰਟੀਨਾਂ ਚ ਰਹੇ, ਵੈਰੀਫਾਈ ਕਰ ਰਹੇ ਹਾਂ, ਤੁਹਾਨੂੰ ਸਾਰਾ ਉਹਦਾ ਜਵਾਬ ਵੈਰੀਫਾਈ ਕਰਨ ਤੋਂ ਬਾਅਦ।
ਹੂੰ
ਸਰ, ਐਕਸਪਾਇਰ ਡੇਟ ਦਾ ਸਮਾਨ ਵੀ ਮਿਲਿਆ ਕੋਈ?
ਬਿਲਕੁਲ, ਐਕਸਪਾਇਰੀ ਡੇਟ ਦਾ ਸਮਾਨ ਵੀ ਬਹੁਤ ਮਿਲਿਆ ਜੀ।
ਕਮਰਸ਼ੀਅਲ ਸਿਲੰਡਰ ਯੂਜ਼ ਕਰ ਰਹੇ ਆ ਕਿ ਯੂਜ਼ ਕਰ ਰਹੇ, ਕਮਰਸ਼ੀਅਲ ਸਿਲੰਡਰ ਯੂਜ਼ ਕਰ ਰਹੇ ਆ?
ਨਹੀਂ ਜੀ, ਡੋਮੈਸਟਿਕ, ਟੋਟਲ ਡੋਮੈਸਟਿਕ ਸਿਲੰਡਰ ਨੇ।
ਠੀਕ ਹੈ।
ਕਮ ਸੇ ਕਮ 25 ਸਿਲੰਡਰ ਅਸੀਂ ਦੇਖੇ, ਸਾਰੇ ਡੋਮੈਸਟਿਕ ਦੇ ਨੇ।
ਫਾਇਰ ਸਿਸਟਮ ਲੱਗਾ ਹੈ ਕੋਈ?
ਕੋਈ ਫਾਇਰ ਸਿਸਟਮ ਨਹੀਂ ਇੱਥੇ ਲੱਗਿਆ ਜੀ।
ਅਗਰ ਜੇ ਸਰ ਕੋਈ ਘਟਨਾ ਹੁੰਦੀ ਹੈ ਤਾਂ ਕੌਣ ਜ਼ਿੰਮੇਵਾਰ ਹੋਏਗਾ ਉਹਨਾਂ ਦਾ?
ਇਸੇ ਕਰਕੇ ਤਾਂ ਆਏ ਆ ਸਾਰਾ ਚੈੱਕ ਕਰਨ ਵਾਸਤੇ।
ਹੂੰ
ਔਰ ਜਿਹੜੀ ਵੀ ਗੱਲ ਇਹਨਾਂ ਨੂੰ ਸਟਾਫ ਨੂੰ ਪੁੱਛੀ ਜਾ ਰਹੀ, ਉਹਦਾ ਬਿਲਕੁਲ ਪ੍ਰੋਪਰ ਜਵਾਬ ਨਹੀਂ ਦੇ ਰਹੇ, ਗੋਲਮੋਲ ਜਵਾਬ ਦੇ ਰਹੇ। ਹੁਣ ਇਹ ਪਤਾ ਲੱਗਾ ਸਾਹਮਣੇ ਵੇਰਕਾ ਦਾ ਜਿਹੜਾ ਬੂਥ ਹੈ, ਉੱਥੇ ਦੂਸਰੀਆਂ ਮਸ਼ੀਨਾਂ ਵੀ ਲੱਗੀਆਂ ਹੋਈਆਂ ਜਿਹੜੀਆਂ ਇੱਥੇ ਨਹੀਂ ਲੱਗਣੀਆਂ ਚਾਹੀਦੀਆਂ।
ਸਰ, ਇੱਕ ਚੀਜ਼ ਹੋਰ ਮਿਲਦੀ ਹੈ।
ਫੋਟੋ ਸਟੇਟ ਮਸ਼ੀਨਾਂ ਇੱਥੇ ਲੱਗੀਆਂ ਹੋਈਆਂ। ਵੇਰਕਾ ਪੰਜਾਬ ਸਰਕਾਰ ਨੇ ਬੂਥ ਦਿੱਤੇ ਹੈਗੇ ਆ ਜਿਹੜੇ ਵੇਰਕਾ ਦਾ ਸਮਾਨ ਪ੍ਰਮੋਟ ਕਰਨ ਵਾਸਤੇ, ਨਾ ਕਿ ਫੋਟੋ ਸਟੇਟ ਮਸ਼ੀਨਾਂ ਲਗਾਉਣ ਵਾਸਤੇ।
ਹੂੰ ਸਰ, ਇੱਕ ਚੀਜ਼ ਹੋਰ ਪਤਾ ਲੱਗੀ ਹੈ, ਕਹਿੰਦੇ ਆ ਜਿਹੜਾ ਦੁੱਧ ਦਾ ਪੈਕੇਟ ਆ ਉਹ ਡਬਲ ਰੇਟ ਤੇ ਵੇਚਿਆ ਜਾਂਦਾ ਰਾਤ ਨੂੰ।
ਬਿਲਕੁਲ ਬਿਲਕੁਲ, ਵੈਰੀਫਾਈ ਕੀਤਾ ਜਾਊਗਾ, ਉਹ ਤੁਹਾਨੂੰ ਉਹਦਾ ਪੂਰਾ ਪ੍ਰੋਪਰ ਜਵਾਬ ਦਿੱਤਾ ਜਾਊਗਾ।
ਹੂੰ
ਸੋ ਮੇਨ ਪਹਿਲਾਂ ਤਾਂ ਕੱਲ੍ਹ ਨੂੰ ਪਤਾ ਲੱਗਾ ਸੀ ਇੱਥੇ ਥੋੜ੍ਹਾ ਜਿਹਾ ਝਗੜਾ ਹੋਇਆ ਰਾਤ ਨੂੰ, ਕਿਸੇ ਨੇ ਸ਼ਰਾਬ ਪੀ ਕੇ ਇੱਥੇ ਝਗੜਾ ਕੀਤਾ ਕੰਟੀਨ 'ਤੇ।
ਹੂੰ ਹੂੰ
ਤੇ ਅੱਜ ਫਿਰ ਸਵੇਰੇ ਅਸੀਂ ਆ ਕੇ ਇੱਥੇ ਸਾਰਾ ਚੈੱਕ ਕੀਤਾ ਵਾ।
ਹੂੰ
ਤਕਰੀਬਨ ਤਿੰਨਾਂ ਕੰਟੀਨਾਂ 'ਤੇ ਸ਼ਰਾਬ ਦੀਆਂ ਬੋਤਲਾਂ ਵੀ ਮਿਲੀਆਂ ਨੇ ਔਰ ਕਾਫੀ ਹੋਰ ਵੀ ਪੁੱਠਾ ਸਿੱਧਾ ਸਮਾਨ ਮਿਲਿਆ ਵਾ ਜਿਹੜਾ ਉੱਥੇ ਨਹੀਂ ਹੋਣਾ ਚਾਹੀਦਾ।
ਹੂੰ ਹੂੰ ਜੀ ਸਰ, ਇੱਕ ਚੀਜ਼ ਹੋਰ ਹੈ, ਪਤਾ ਲੱਗਾ ਕਿ ਦੋ ਕੰਟੀਨਾਂ ਦੀ ਲਿਸਟ ਜਾਰੀ ਕੀਤੀ ਹੋਈ ਹੈ, ਘੱਟੋ ਘੱਟ ਤਿੰਨ ਤੋਂ ਚਾਰ ਜੋ ਕੰਟੀਨਾਂ ਚੱਲ ਰਹੀਆਂ, ਉਹਦੇ ਬਾਰੇ ਕੀ ਕਹਿਣਾ?
ਚਾਰ ਕੰਟੀਨਾਂ ਚਾਰ ਕੰਟੀਨਾਂ ਚ ਰਹੇ, ਵੈਰੀਫਾਈ ਕਰ ਰਹੇ ਹਾਂ, ਤੁਹਾਨੂੰ ਸਾਰਾ ਉਹਦਾ ਜਵਾਬ ਵੈਰੀਫਾਈ ਕਰਨ ਤੋਂ ਬਾਅਦ।
ਹੂੰ
ਸਰ, ਐਕਸਪਾਇਰ ਡੇਟ ਦਾ ਸਮਾਨ ਵੀ ਮਿਲਿਆ ਕੋਈ?
ਬਿਲਕੁਲ, ਐਕਸਪਾਇਰੀ ਡੇਟ ਦਾ ਸਮਾਨ ਵੀ ਬਹੁਤ ਮਿਲਿਆ ਜੀ।
ਕਮਰਸ਼ੀਅਲ ਸਿਲੰਡਰ ਯੂਜ਼ ਕਰ ਰਹੇ ਆ ਕਿ ਯੂਜ਼ ਕਰ ਰਹੇ, ਕਮਰਸ਼ੀਅਲ ਸਿਲੰਡਰ ਯੂਜ਼ ਕਰ ਰਹੇ ਆ?
ਨਹੀਂ ਜੀ, ਡੋਮੈਸਟਿਕ, ਟੋਟਲ ਡੋਮੈਸਟਿਕ ਸਿਲੰਡਰ ਨੇ।
ਠੀਕ ਹੈ।
ਕਮ ਸੇ ਕਮ 25 ਸਿਲੰਡਰ ਅਸੀਂ ਦੇਖੇ, ਸਾਰੇ ਡੋਮੈਸਟਿਕ ਦੇ ਨੇ।
ਫਾਇਰ ਸਿਸਟਮ ਲੱਗਾ ਹੈ ਕੋਈ?
ਕੋਈ ਫਾਇਰ ਸਿਸਟਮ ਨਹੀਂ ਇੱਥੇ ਲੱਗਿਆ ਜੀ।
ਅਗਰ ਜੇ ਸਰ ਕੋਈ ਘਟਨਾ ਹੁੰਦੀ ਹੈ ਤਾਂ ਕੌਣ ਜ਼ਿੰਮੇਵਾਰ ਹੋਏਗਾ ਉਹਨਾਂ ਦਾ?
ਇਸੇ ਕਰਕੇ ਤਾਂ ਆਏ ਆ ਸਾਰਾ ਚੈੱਕ ਕਰਨ ਵਾਸਤੇ।
ਹੂੰ
ਔਰ ਜਿਹੜੀ ਵੀ ਗੱਲ ਇਹਨਾਂ ਨੂੰ ਸਟਾਫ ਨੂੰ ਪੁੱਛੀ ਜਾ ਰਹੀ, ਉਹਦਾ ਬਿਲਕੁਲ ਪ੍ਰੋਪਰ ਜਵਾਬ ਨਹੀਂ ਦੇ ਰਹੇ, ਗੋਲਮੋਲ ਜਵਾਬ ਦੇ ਰਹੇ। ਹੁਣ ਇਹ ਪਤਾ ਲੱਗਾ ਸਾਹਮਣੇ ਵੇਰਕਾ ਦਾ ਜਿਹੜਾ ਬੂਥ ਹੈ, ਉੱਥੇ ਦੂਸਰੀਆਂ ਮਸ਼ੀਨਾਂ ਵੀ ਲੱਗੀਆਂ ਹੋਈਆਂ ਜਿਹੜੀਆਂ ਇੱਥੇ ਨਹੀਂ ਲੱਗਣੀਆਂ ਚਾਹੀਦੀਆਂ।
ਸਰ, ਇੱਕ ਚੀਜ਼ ਹੋਰ ਮਿਲਦੀ ਹੈ।
ਫੋਟੋ ਸਟੇਟ ਮਸ਼ੀਨਾਂ ਇੱਥੇ ਲੱਗੀਆਂ ਹੋਈਆਂ। ਵੇਰਕਾ ਪੰਜਾਬ ਸਰਕਾਰ ਨੇ ਬੂਥ ਦਿੱਤੇ ਹੈਗੇ ਆ ਜਿਹੜੇ ਵੇਰਕਾ ਦਾ ਸਮਾਨ ਪ੍ਰਮੋਟ ਕਰਨ ਵਾਸਤੇ, ਨਾ ਕਿ ਫੋਟੋ ਸਟੇਟ ਮਸ਼ੀਨਾਂ ਲਗਾਉਣ ਵਾਸਤੇ।
ਹੂੰ ਸਰ, ਇੱਕ ਚੀਜ਼ ਹੋਰ ਪਤਾ ਲੱਗੀ ਹੈ, ਕਹਿੰਦੇ ਆ ਜਿਹੜਾ ਦੁੱਧ ਦਾ ਪੈਕੇਟ ਆ ਉਹ ਡਬਲ ਰੇਟ ਤੇ ਵੇਚਿਆ ਜਾਂਦਾ ਰਾਤ ਨੂੰ।
ਬਿਲਕੁਲ ਬਿਲਕੁਲ, ਵੈਰੀਫਾਈ ਕੀਤਾ ਜਾਊਗਾ, ਉਹ ਤੁਹਾਨੂੰ ਉਹਦਾ ਪੂਰਾ ਪ੍ਰੋਪਰ ਜਵਾਬ ਦਿੱਤਾ ਜਾਊਗਾ।
ਹੂੰ।